Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੁਣ ਈ ਚਲਾਨ ਜਿਹੜੇ ਨੇ ਉਹ ਕੱਟੇ ਜਾਣਗੇ। ਪੰਜਾਬ ਦੇ ਕਈ ਜ਼ਿਲ੍ਹੇ ਜਿਸ ਜਗ੍ਹਾ ਦੇ ਉੱਪਰ ਸਮਾਰਟ ਕੈਮਰੇ ਲੱਗੇ ਹੋਏ ਨੇ, ਜਲੰਧਰ ਉਹਨਾਂ ਦੇ ਵਿੱਚੋਂ ਇੱਕ ਹੈ। ਜਲੰਧਰ ਸਮਾਰਟ ਸਿਟੀ ਦੇ ਅਧੀਨ ਆਉਂਦਾ ਹੈ ਤੇ ਇਸ ਅਧੀਨ ਪੈਂਦੇ ਸਮਾਰਟ ਸਿਟੀ ਦੇ ਵਿੱਚ ਸਮਾਰਟ ਕੈਮਰੇ ਲੱਗੇ ਹੋਏ ਨੇ। ਤਾਂ ਜਲੰਧਰ ਵਾਸੀਆਂ ਨੂੰ ਪਹਿਲਾਂ ਵਾਰਨ ਜ਼ਰੂਰ ਕੀਤਾ ਗਿਆ ਸੀਗਾ ਕਿ ਛੱਬੀ ਤਰੀਕ ਤੋਂ ਹੁਣ ਉਹਨਾਂ ਦੇ ਘਰ Online ਚਲਾਨ ਆਉਣਗੇ, ਜੇਕਰ ਉਹ ਕਿਸੇ ਤਰੀਕੇ ਦੀ ਵੀ ਅਣਗਹਿਲੀ ਕਰਦੇ ਨੇ, ਕਿਸੇ ਵੀ ਤਰੀਕੇ ਦੇ ਨਾਲ ਟ੍ਰੈਫਿਕ ਨਿਯਮਾਂ ਦੀ ਪਾਲਣਾ ਜਿਹੜੀ ਹੈ ਉਹ ਨਹੀਂ ਕਰਦੇ ਨੇ, ਤਾਂ ਉਹਨਾਂ ਦੇ ਘਰ ਦੇ ਵਿੱਚ ਚਲਾਨ ਜਿਹੜੇ ਨੇ ਉਹ ਪਹੁੰਚਣਗੇ। ਪਰ ਉਹ ਚੀਜ਼ਾਂ ਤਾਂ ਛੱਬੀ ਤਰੀਕ ਤੱਕ ਹੋਣਗੀਆਂ, ਪਰ ਉਸ ਤੋਂ ਪਹਿਲਾਂ ਕੀ ਗਰਾਊਂਡ ਜ਼ੀਰੋ ਦੇ ਉੱਪਰ ਰਿਪੋਰਟ ਹੈ ਕਿ ਐਕਚੁਅਲ ਦੇ ਵਿੱਚ ਜੋ ਚੀਜ਼ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਜਾਂ ਫਿਰ ਜੋ ਚੀਜ਼ ਦਾ ਐਲਾਨ ਹੋ ਚੁੱਕਿਆ ਹੈ ਛੱਬੀ ਤਰੀਕ ਨੂੰ ਚਲਾਨਾ ਚਲਾਨ ਕੱਟੇ ਜਾਣਗੇ, ਕਿ ਐਕਚੁਅਲ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਪੁਲਿਸ ਜਿਹੜੀ ਹੈ ਉਹ ਇਸ ਚੀਜ਼ ਲਈ ਪ੍ਰਿਪੇਅਰ ਹੈ ਕਿ ਹਰੇਕ ਥਾਵਾਂ ਦੇ ਉੱਪਰ ਹਰੇਕ ਚੀਜ਼ ਨੂੰ ਚੈੱਕਲਿਸਟ ਜਿਹੜਾ ਹੈ ਉਹ ਕੀਤਾ ਗਿਆ। ਉਸ ਦੇ ਲਈ ਗਰਾਊਂਡ ਜ਼ੀਰੋ ਦੀ ਰਿਪੋਰਟ ਦੇ ਉੱਪਰ ਅਸੀਂ ਅੱਜ ਪਹੁੰਚੇ ਹੋਏ ਹਾਂ। ਤੁਹਾਨੂੰ ਤਸਵੀਰ ਜਿਹੜੀ ਹੈ ਉਹ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਗਰਾਊਂਡ ਜ਼ੀਰੋ ਦੀ ਤਸਵੀਰ ਤੁਸੀਂ ਜ਼ਰੂਰ ਦੇਖੋ। ਇਹ ਜਲੰਧਰ ਦਾ ਪੀਏਪੀ ਚੌਂਕ ਹੈ, ਜਲੰਧਰ ਦਾ ਸਭ ਤੋਂ ਮੇਨ ਚੌਂਕ ਅਤੇ ਖੂਬਸੂਰਤੀ, ਕਿਉਂਕਿ ਜਦੋਂ ਕੋਈ ਵਿਅਕਤੀ ਜਲੰਧਰ ਦੇ ਵਿੱਚ ਐਂਟਰ ਕਰਦਾ ਹੈ ਤਾਂ ਇਸ ਚੌਂਕ ਰਾਹੀਂ ਜਿਹੜਾ ਹੈ ਸਭ ਤੋਂ ਪਹਿਲਾਂ ਦੇਖਦਾ ਹੈ ਕਿ ਇਹ ਜਲੰਧਰ ਦਾ ਮੇਨ ਚੌਂਕ ਹੈ, ਐਂਟਰੈਂਸ ਚੌਂਕ ਹੈ, ਪੀਏਪੀ ਚੌਂਕ ਹੈ। ਤਾਂ ਇਸ ਚੌਂਕ ਨੂੰ ਇੱਕ ਵਾਰੀ ਜ਼ਰੂਰ ਕੈਮਰਾਮੈਨ ਨੂੰ ਕਹੂੰਗਾ ਪੂਰਾ ਜ਼ਰੂਰ ਦਿਖਾ ਦੇਵੇ। ਇਹ ਪੂਰੀ ਚੌਂਕ ਤੁਸੀਂ ਜ਼ਰੂਰ ਦੇਖੋ। ਇਹ ਜਲੰਧਰ ਦਾ ਪੀਏਪੀ ਚੌਂਕ ਹੈ, ਜਿਸ ਜਗ੍ਹਾ ਦੇ ਉੱਪਰ ਵੜਦੇ ਸਾਰ ਹੀ ਹਰੇਕ ਤਰੀਕੇ ਦੇ ਜਿਹੜੇ ਨੇ ਉਹ ਚੀਜ਼ਾਂ ਜਿਹੜੀਆਂ ਨੇ ਉਹ ਨੋਟਿਸ ਹੁੰਦੀਆਂ ਨੇ, ਚਾਹੇ ਉਹ ਖੂਬਸੂਰਤੀ ਹੋਵੇ, ਚਾਹੇ ਟ੍ਰੈਫਿਕ ਲਾਈਟਸ ਹੋਣ, ਚਾਹੇ ਉਹ ਕਲਰਸ ਹੋਣ ਜਾਂ ਫਿਰ ਕੋਈ ਵੀ ਚੀਜ਼ ਹੋਵੇ, ਤਾਂ ਉਹ ਸਾਰੀਆਂ ਚੀਜ਼ਾਂ ਇਸ ਜਗ੍ਹਾ ਤੋਂ ਪਹਿਲਾਂ, ਕਿਉਂਕਿ ਲੋਕ ਕਹਿੰਦੇ ਨੇ ਕਿ ਵੀ ਪਹਿਲਾ ਇੰਪ੍ਰੈਸ਼ਨ ਜਿਹੜਾ ਹੈਗਾ ਉਹ ਲਾਸਟ ਇੰਪ੍ਰੈਸ਼ਨ ਹੁੰਦਾ ਹੈ, ਤਾਂ ਪਹਿਲਾ ਇੰਪ੍ਰੈਸ਼ਨ ਕੀ ਹੋਣਾ ਚਾਹੀਦਾ ਹੈ ਉਹ ਤਾਂ ਅਸੀਂ ਬਾਅਦ ਦੇ ਵਿੱਚ ਦੱਸਾਂਗੇ, ਪਰ ਜੋ ਚੀਜ਼ ਦਾ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਦਿਖਾਣਾ ਹੈ ਉਹ ਤੁਹਾਨੂੰ ਜ਼ਰੂਰ ਅਸੀਂ ਦਿਖਾਵਾਂਗੇ। ਐਲਾਨ ਹੋ ਚੁੱਕਾ ਹੈ ਕਿ ਛੱਬੀ ਤਰੀਕ ਤੋਂ ਲੋਕਾਂ ਦੇ ਘਰ ਦੇ ਵਿੱਚ Online ਚਲਾਨ ਪਹੁੰਚਣਗੇ, ਪਰ ਉਸ ਦੇ ਲਈ ਤਿਆਰੀ ਕੀ ਹੈ? ਤਿਆਰੀ ਨਾ ਦੇ ਬਰਾਬਰ ਹੈ। ਜਲੰਧਰ ਦੇ ਵਿੱਚ ਕੈਮਰੇ ਤਾਂ ਲੱਗੇ ਹੋਏ ਨੇ, ਪਰ ਕੈਮਰੇ ਵਰਕ ਨਹੀਂ ਕਰ ਰਹੇ ਆ, ਕਿਉਂਕਿ ਇੱਕ ਰਿਪੋਰਟ ਦੇ ਰਾਹੀਂ, ਇੱਕ ਨਿੱਜੀ ਚੈਨਲ ਦੇ ਰਿਪੋਰਟ ਦੇ ਰਾਹੀਂ ਸਾਰਾ ਕੁਝ ਪਤਾ ਲੱਗਿਆ ਹੈ ਕਿ ਜੋ ਕੈਮਰੇ ਜਲੰਧਰ ਦੇ ਵਿੱਚ ਲੱਗੇ ਹੋਏ ਨੇ, ਸਮਾਰਟ ਸਿਟੀ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਅਪਡੇਟ ਜਿਹੜੀ ਹੈ ਅਪਡੇਸ਼ਨ ਦੀ ਬੜੀ ਸਮੱਸਿਆ ਹੈਗੀ, ਉਹਨਾਂ ਨੂੰ ਅਪਡੇਟ ਕਰਨ ਵਾਲਾ ਹੈ, ਕਿਉਂਕਿ ਕੈਮਰਿਆਂ ਦੇ ਵਿੱਚ ਕਈ ਗੜਬੜੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। ਕੁਆਲਿਟੀ ਅਤੇ ਹੋਰ ਮੇਨਟੇਨੈਂਸ ਦੀ ਜਿਹੜੀ ਆ ਉਹ ਲੋੜ ਹੈਗੀ ਆ। ਇਹ ਤਾਂ ਇੱਕ ਕੈਮਰੇ ਦੀ ਗੱਲ ਹੋ ਗਈ, ਪਰ ਉਸ ਤੋਂ ਅਲੱਗਾ ਟ੍ਰੈਫਿਕ ਨਿਯਮ ਦੇ ਸਾਈਨ ਬੋਰਡ ਅਤੇ ਹੋਰ ਚੀਜ਼ਾਂ ਕਈ ਨੇ, ਉਹ ਵੀ ਜਿਹੜੇ ਨੇ ਉਹ ਪ੍ਰੋਪਰ ਨਹੀਂ ਹੈਗੇ ਆ। ਇੱਕ ਖਾਸ ਤਸਵੀਰ ਜ਼ਰੂਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਜਲੰਧਰ ਦਾ ਮੇਨ ਚੌਕ ਹੈ, ਤੁਸੀਂ ਲਾਈਟ ਜ਼ਰੂਰ ਦੇਖੋ। ਇਹ ਇਹ ਜੈਬਰਾ ਕ੍ਰੋਸਿੰਗ ਲਾਈਟ ਤੁਹਾਨੂੰ ਦਿਖ ਰਹੀ ਹੋਵੇਗੀ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਕਿ ਜ਼ੂਮ ਕਰਕੇ ਜ਼ਰੂਰ ਦਿਖਾਵੇ। ਇਹ ਜੈਬਰਾ ਕ੍ਰੋਸਿੰਗ ਲਾਈਟ ਤੁਹਾਨੂੰ ਦਿਖ ਰਹੀ ਹੋਵੇਗੀ।
ਬਸ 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 ਬਸ। ਇਹ ਜੈਬਰਾ ਕ੍ਰਾਸਿੰਗ ਲਾਈਨ ਤੁਹਾਨੂੰ ਜ਼ਰੂਰ ਦਿਖ ਰਹੀ ਹੋਵੇਗੀ, ਪਰ ਇਸ ਜਗ੍ਹਾ ਦੀ ਜੇਕਰ ਮੈਂ ਤਸਵੀਰ ਤੁਹਾਨੂੰ ਦਿਖਾਵਾਂ ਤਾਂ ਜੈਬਰਾ ਕ੍ਰਾਸਿੰਗ ਦੇ ਲਈ ਕਿਸੇ ਵੀ ਤਰੀਕੇ ਦੀ ਜਿਹੜੀ ਆ ਉਹ ਜਗ੍ਹਾ ਨਹੀਂ ਬਣਾਈ ਗਈ ਹੈ। ਬਸ ਇਸ ਜਗ੍ਹਾ ਦੇ ਉੱਪਰ ਇਹ ਦਿਖਿਆ ਕਿ ਬਈ ਜੈਬਰਾ ਕ੍ਰਾਸਿੰਗ ਦੇ ਲਈ ਲਾਈਟ ਲੱਗੀ ਹੋਈ ਹੈ, ਪਰ ਜੈਬਰਾ ਕ੍ਰਾਸਿੰਗ ਦੇ ਲਈ ਕੋਈ ਵੀ ਲਾਈਨਾਂ, ਕੋਈ ਵੀ ਜੈਬਰਾ ਕ੍ਰਾਸਿੰਗ ਜਿਹੜੀ ਹੈ ਉਹ ਨਹੀਂ ਬਣਾਈ ਗਈ ਹੈ। ਆਮ ਲੋਕ ਜਿਹੜੇ ਨੇ ਉਹ ਇੰਜ ਹੀ ਖੜੇ ਹੈਗੇ ਨੇ, ਕਿਉਂਕਿ ਗੱਡੀਆਂ ਦੋਨੋਂ ਸਾਈਡ ਤੋਂ ਆ ਰਹੀਆਂ ਨੇ। ਉਸ ਸਾਈਡ ਤੋਂ ਵੀ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਆ ਰਹੀ ਹੈ, ਇਸ ਤਰ੍ਹਾਂ ਜਗ੍ਹਾ ਤੋਂ ਵੀ ਤੇਜ਼ ਰਫ਼ਤਾਰ ਦੇ ਵਿੱਚ ਜਿਹੜੀ ਹੈ ਉਹ ਗੱਡੀਆਂ ਚੱਲਦੀਆਂ ਨੇ, ਤੇ ਆਮ ਲੋਕਾਂ ਨੂੰ ਦੇਖੋ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਅ, ਸੜਕ ਜਿਹੜੀ ਹੈ ਉਹ ਪਾਰ ਕਰਨੀ ਪੈਂਦੀ ਹੈ, ਭੱਜ ਕੇ ਜਿਹੜੀ ਹੈ ਉਹ ਸੜਕ ਸੜਕ ਪਾਰ ਕਰਨਾ ਪੈਂਦਾ ਹੈ। ਇਹ ਇੱਕ ਅ, ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਪਰ ਹੈਗੀ ਹੈ। ਅ, ਇਸ ਤੋਂ ਲਹਿਦਾ ਵੀ ਜਿਹੜੀ ਹੈ ਜੇਕਰ ਮੈਂ ਗੱਲ ਕਰਾਂ ਤਾਂ ਜਲੰਧਰ ਦੇ ਵਿੱਚ ਕਈ ਸਮੱਸਿਆਵਾਂ ਅਜਿਹੀਆਂ ਨੇ। ਜੇਕਰ ਮੈਂ ਜੈਬਰਾ ਕ੍ਰਾਸਿੰਗ ਦੀ ਹੀ ਗੱਲ ਕਰਾਂ ਤਾਂ ਪੀਏਪੀ ਤੋਂ ਇਲਾਵਾ ਜਲੰਧਰ ਸ਼ਹਿਰ ਦੇ ਵਿੱਚ ਕਿਸੇ ਵੀ ਥਾਂ ਦੇ ਵਿੱਚ ਜਿਹੜਾ ਹੈਗਾ ਉਹ ਜੈਬਰਾ ਕ੍ਰਾਸਿੰਗ ਹਜੇ ਤੱਕ ਨਹੀਂ ਦੇਖਣ ਨੂੰ ਮਿਲਿਆ ਹੈਗਾ। ਕਿਸੇ ਵੀ ਤਰੀਕੇ ਦਾ ਜੈਬਰਾ ਕ੍ਰਾਸਿੰਗ ਜਿਹੜਾ ਹੈ ਉਹ ਜਲੰਧਰ ਸ਼ਹਿਰ ਦੇ ਵਿੱਚ ਨਹੀਂ ਹੈ। ਅ, ਜੇਕਰ ਤਸਵੀਰ ਤੁਹਾਨੂੰ ਹੋਰ ਵੀ ਜਲੰਧਰ ਸ਼ਹਿਰ ਦੀ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਜਿਸ ਤਰੀਕੇ ਦੇ ਨਾਲ ਪ੍ਰੋਪਰ ਤਰੀਕੇ ਦੀ ਮੇਨਟੇਨੈਂਸ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਨਾ ਤਾਂ ਸੀਸੀਟੀਵੀ ਮੇਨਟੇਨੈਂਸ ਹੈ ਅਤੇ ਨਾ ਹੀ ਸਟਰੀਟ ਲਾਈਟਾਂ ਜਿਹੜੀਆਂ ਨੇ ਉਹਨਾਂ ਦੀ ਮੇਨਟੇਨੈਂਸ ਹੈ ਤੇ ਨਾ ਹੀ ਜੋ ਟ੍ਰੈਫਿਕ ਲਾਈਟਾਂ ਨੇ ਉਹ ਮੇਨਟੇਨੈਂਸ ਨੇ। ਹਾਲਾਂਕਿ ਇਹ ਪੀਏਪੀ ਦਾ ਜਿਹੜਾ ਹੈਗਾ ਹੈ ਉਹ ਟ੍ਰੈਫਿਕ ਲਾਈਟ ਤੁਸੀਂ ਜ਼ਰੂਰ ਦੇਖੋ, ਅ, ਇੱਕ ਲਾਈਟ ਉਹ ਚੱਲਦੀ ਹੈ ਅਤੇ ਬਾਕੀ ਲਾਈਟਾਂ ਜਿਹੜੀਆਂ ਨੇ ਉਹ ਅ, ਇਸ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਉਹ ਬੰਦ ਹੈਗੀਆਂ ਨੇ। ਤੁਸੀਂ ਇਹ ਜ਼ਰੂਰ ਅ, ਤਸਵੀਰ ਦੇਖੋ, ਇਹ ਵਰਕ ਕਰ ਰਹੀਆਂ ਨੇ। ਅਤੇ ਜੇਕਰ ਮੈਂ ਇਸ ਤੋਂ ਲਹਿਦਾ, ਪੀਏਪੀ ਤੋਂ ਲਹਿਦਾ ਤੁਹਾਨੂੰ ਹੋਰ ਤਸਵੀਰਾਂ ਜਲੰਧਰ ਸ਼ਹਿਰ ਦੀਆਂ ਅੰਦਰ ਦੀਆਂ ਦਿਖਾਊਂਗਾ ਤਾਂ ਉਸ ਜਗ੍ਹਾ ਦੇ ਉੱਪਰ ਤਸਵੀਰਾਂ ਕੁਝ ਹੋਰ ਨੇ। ਤੇ ਤੁਸੀਂ ਕੈਮਰੇ ਜ਼ਰੂਰ, ਮੈਂ ਕੱਲ ਇੰਟਰਵਿਊ ਦੇ ਵਿੱਚ ਜ਼ਰੂਰ ਦਿਖਾਇਆ ਸੀ ਕਿ ਇਹ ਸਮਾਰਟ ਕੈਮਰੇ ਨੇ, ਇਹਨਾਂ ਦੇ ਰਾਹੀਂ ਤੁਹਾਡੇ ਘਰ ਦੇ ਵਿੱਚ Online ਚਲਾਨ ਜ਼ਰੂਰ ਪਹੁੰਚੇਗਾ। ਪਰ Online ਚਲਾਨ ਕਦੋਂ ਪਹੁੰਚੇਗਾ? ਜਦੋਂ ਇਹ ਸਮਾਰਟ ਕੈਮਰੇ ਜਿਹੜੇ ਨੇ ਉਹ ਵਰਕ ਕਰਨਗੇ, ਜਦੋਂ ਟ੍ਰੈਫਿਕ ਦੇ ਨਿਯਮ ਦੇ ਸਾਈਨ ਬੋਰਡ ਅਤੇ ਹੋਰ ਚੀਜ਼ਾਂ ਜਿਹੜੀਆਂ ਨੇ ਉਹ ਜਲੰਧਰ ਸ਼ਹਿਰ ਦੇ ਵਿੱਚ ਲੱਗਣਗੇ। ਲੋਕ ਟ੍ਰੈਫਿਕ ਦੇ ਨਿਯਮਾਂ ਨੂੰ ਕਿਵੇਂ ਫੋਲੋ ਕਰਨਗੇ ਜਦੋਂ ਉਹਨਾਂ ਨੂੰ ਕਿਸੇ ਵੀ ਤਰੀਕੇ ਅ, ਦਾ ਸਾਈਨ ਬੋਰਡ, ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਚੀਜ਼ ਨੂੰ ਜਿਹੜਾ ਹੈ ਉਹ ਦਿਖਾਇਆ ਨਹੀਂ ਜਾਵੇਗਾ, ਤਾਂ ਜਲੰਧਰ ਦੇ ਲੋਕ ਟ੍ਰੈਫਿਕ ਨਿਯਮਾਂ ਨੂੰ ਕਿਵੇਂ ਫੋਲੋ ਕਰਨਗੇ? ਇਹ ਵੀ ਸਵਾਲ ਜਿਹੜਾ ਹੈ ਉਹ ਕਿਤੇ ਨਾ ਕਿਤੇ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ। ਖਾਸ ਤਸਵੀਰ ਤੁਹਾਨੂੰ ਜ਼ਰੂਰ ਮੈਂ ਪੀਏਪੀ ਦੇ ਸਥਾਨ ਦੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੈਬਰਾ ਕ੍ਰਾਸਿੰਗ ਲਾਈਟ ਤਾਂ ਹੈ, ਜੈਬਰਾ ਕ੍ਰਾਸਿੰਗ ਜਿਹੜੀ ਹੈ ਉਹ ਪੀਏਪੀ ਦੇ ਵਿੱਚ ਨਹੀਂ ਹੈ। ਪੀਏਪੀ ਤੋਂ ਲਹਿਦਾ ਵੀ ਜਲੰਧਰ ਦੇ ਹੋਰ ਕਈ ਥਾਂ ਨੇ ਜਿਸ ਜਗ੍ਹਾ ਦੇ ਉੱਪਰ ਜੈਬਰਾ ਕ੍ਰਾਸਿੰਗ ਜਿਹੜੀ ਹੈ ਉਹ ਨਹੀਂ ਦੇਖਣ ਨੂੰ ਮਿਲੇਗੀ। ਇਸ ਤੋਂ ਲਹਿਦਾ ਵੀ ਕਈ ਚੀਜ਼ਾਂ ਨੇ, ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.